ਸ਼ੁਕਰਾਨਾ ਗੁਰੂ ਸਾਹਿਬ ਦਾ, ਉਹਨਾਂ ਸੰਗਤਾਂ ਦਾ, ਸਾਰੇ ਵੀਰਾਂ ਭੈਣ ਭਰਾਵਾਂ ਦਾ ਜਿਹੜੇ ਸਾਡੇ ਸਹਿਯੋਗੀ ਬਣੇ ਆ। ਬਾਰ-ਬਾਰ ਜ਼ਿਕਰ ਕਰਦਾ ਮੈਂ ਜਦੋਂ ਸਰਦਾਰ ਗੁਰਦੇਵ ਸਿੰਘ ਕਹਿੰਦੇ ਕਿ ਇੰਨੀ ਵਾਰੀ ਜ਼ਿਕਰ ਨਹੀਂ, ਪਰ ਜਦੋਂ ਤੁਸੀਂ ਗਰਾਊਂਡ ਲੈਵਲ ਤੇ ਪਹੁੰਚਦੇ ਹੋ, ਸਹਿਯੋਗੀ ਬਣਦੇ ਹੋ ਤੇ ਸਾਡਾ ਵੀ ਹੌਸਲਾ ਵੱਧਦਾ ਵਾ। ਸਰਦਾਰ ਗੁਰਦੇਵ ਸਿੰਘ, ਉਹਨਾਂ ਦੇ ਪਰਿਵਾਰ ਦਾ, ਸਹਿਯੋਗੀਆਂ ਦਾ, ਜਿੰਨੇ ਵੀ ਦਾਨੀ ਸੱਜਣ ਸਾਡੇ ਨਾਲ ਜੁੜੇ ਆ, ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ। ਹੱਥੀਂ ਸੇਵਾ ਕਰਨ ਦਾ ਮਜ਼ਾ ਹੀ ਕੁਝ ਵੱਖਰਾ ਹੁੰਦਾ, ਕਿਉਂ ਜੀ? ਹੱਥੀਂ ਸੇਵਾ ਕਰਨ ਦਾ ਸਕੂਨ ਵੱਖਰਾ ਨਹੀਂ ਆਉਂਦਾ ਥੋੜ੍ਹਾ ਜਿਹਾ?
ਬਿਲਕੁਲ, ਬਿਲਕੁਲ।
ਗਰਾਊਂਡ ਤੇ ਹੋ ਤੁਸੀਂ, ਵਧੀਆ ਲੱਗਾ?
ਹਾਂਜੀ, ਹਾਂਜੀ, ਬਹੁਤ ਬਹੁਤ ਵਧੀਆ ਲੱਗਾ ਜੀ।
ਸੇਵਾ ਕਿਵੇਂ ਦੀ ਲੱਗੀ ਅੱਜ ਦੀ ਤੁਹਾਨੂੰ? ਇਦਾਂ ਹੀ ਚੱਲਣਾ ਚਾਹੀਦਾ ਕਾਰਜ?
ਬਿਲਕੁਲ, ਬਿਲਕੁਲ, ਇਸ ਤਰ੍ਹਾਂ ਚੱਲਣਾ ਚਾਹੀਦਾ। ਵੱਧ ਚੜ੍ਹ ਕੇ ਲੋਕਾਂ ਨੂੰ ਸ਼ੇਅਰ ਕਰਨਾ ਚਾਹੀਦਾ, ਇਹਦੇ ਵਿੱਚ ਹਿੱਸਾ ਪਾਉਣਾ ਚਾਹੀਦਾ ਲੋਕਾਂ ਨੂੰ।
ਸੰਗਤ ਨੂੰ ਕੁਝ ਕਹਿਣਾ ਚਾਹੋਗੇ ਜਿਹੜੇ ਆਪਣੇ ਨਾਲ ਸੰਗਤ ਯੂਕੇ ਤੋਂ ਤੁਹਾਡੇ ਵਰਗੇ ਭੈਣ ਭਰਾ ਵੇਖਦੇ ਆ?
ਉਹਨਾਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਬਾਹਰ ਬੈਠੇ ਵਿਦੇਸ਼ਾਂ ਵਿੱਚ ਹੋ, ਇਸ ਮੰਜ਼ਰ ਨੂੰ ਦੇਖ ਕੇ ਸਾਰੇ ਆਪਣੀ ਆਪਣੀ ਸੇਵਾ ਕਰੋ।
ਬਿਲਕੁਲ ਜੀ, ਸਹਿਯੋਗੀ ਬਣੇ ਹੋ ਤੁਸੀਂ। ਹਾਂਜੀ, ਲਓ ਜੀ, ਇਹ ਤਾਂ ਲਓ ਜੀ ਸ਼ੁਕਲਾ ਸਾਹਿਬ, ਤੁਸੀਂ ਇੱਧਰ ਸੇਵਾਵਾਂ ਕਰੋ। ਆ ਜਾਓ ਜੀ ਸਰਦਾਰ ਗੁਰਦੇਵ ਸਿੰਘ ਜੀ, ਆ ਜਾਓ ਵੀਰ ਜੀ। ਆਓ ਜੀ ਮਾਹਲ ਸਾਹਿਬ, ਇਸ ਇਲਾਕੇ ਦੇ ਵਿੱਚ ਕੁਝ ਦਿਨ ਪਹਿਲਾਂ ਵੀ ਆਏ ਸੀ ਆਪਾਂ, ਸੇਵਾ ਕਰਕੇ ਗਏ ਸੀ। ਅੱਜ ਫੇਰ ਉਸ ਇਲਾਕੇ ਦੇ ਵਿੱਚ ਆ ਜਿੱਥੇ ਸਾਡੀਆਂ ਸੇਵਾਵਾਂ ਚੱਲ ਰਹੀਆਂ ਵਾ। Akaal Aid ਨਾਲ ਤੁਸੀਂ ਜੁੜੇ ਹੋ, ਅਕਾਲ ਚੈਨਲ ਤੁਸੀਂ ਪਿਆਰ ਕਰਦੇ ਹੋ, ਤੁਹਾਡੇ ਸਹਿਯੋਗ ਦੇ ਨਾਲ ਇਹ ਸਾਹਮਣੇ ਜਿਹੜਾ ਸੇਵਾ ਕਾਰਜ ਚੱਲ ਰਿਹਾ, ਸੇਵਾ ਕਾਰਜ ਤੁਹਾਡੇ ਸਹਿਯੋਗੀਆਂ ਦੇ ਸਹਿਯੋਗ ਦੇ ਨਾਲ ਆ। ਵੀਰ ਕੁਲਵਿੰਦਰ ਸਿੰਘ ਮਾਹਲ ਸਾਡੇ ਨਾਲ ਜੁੜੇ ਹੋਏ ਆ, ਸਰਦਾਰ ਗੁਰਦੇਵ ਸਿੰਘ ਜੁੜੇ ਹੋਏ ਆ। ਇਹਨਾਂ ਵੀਰਾਂ ਦਾ ਧੰਨਵਾਦ ਆ ਜਿਹੜੇ ਟਰੈਕਟਰ ਤੇ ਬੈਠੇ ਹੋਏ ਸੇਵਾ ਕਰਨ ਡਏ ਆ। ਇਹਨਾਂ ਵੀਰਾਂ ਦਾ ਬਹੁਤ ਬਹੁਤ ਸ਼ੁਕਰਾਨਾ, ਕਿਉਂਕਿ ਇਹ ਸੇਵਾਵਾਂ ਵੱਡੇ ਪੱਧਰ ਦੀਆਂ ਸੇਵਾਵਾਂ ਇਹਨਾਂ ਵੀਰਾਂ ਦੀਆਂ ਵਾ। 10 ਤੋਂ 12-12 ਘੰਟੇ ਆਪਣਾ ਦਸਵੰਧ ਦੇ ਕੇ, ਟਾਈਮ ਦਾ ਦਸਵੰਧ ਦੇ ਕੇ ਪੈਲੀਆਂ ਦੇ ਵਿੱਚ ਸੇਵਾਵਾਂ ਕਰਾ ਰਹੇ ਆ। ਉਹਨਾਂ ਸਾਰੀਆਂ ਸੰਗਤਾਂ ਦਾ ਧੰਨਵਾਦ ਆ, ਉਹਨਾਂ ਵੀਰਾਂ ਭੈਣ ਭਰਾਵਾਂ ਦਾ ਸਾਰਾ ਧੰਨਵਾਦ ਆ, ਇਹਨਾਂ ਟਰੈਕਟਰਾਂ ਤੇ ਬੈਠੇ ਹੋਏ ਨੌਜਵਾਨਾਂ ਦਾ ਧੰਨਵਾਦ ਆ। ਇਸ ਨੌਜਵਾਨਾਂ ਦੀ ਸੋਚ ਨੂੰ ਸਲਾਮ ਆ। ਆਪਣਾ ਮੰਜ਼ਰ ਭੁੱਲ ਕੇ, ਆਪਣਾ ਗਮ ਭੁੱਲ ਕੇ ਜਿਹਨੂੰ ਕਹਿ ਸਕਦੇ ਆ, ਕਿਉਂਕਿ ਇਹਨਾਂ ਦੀਆਂ ਪੈਲੀਆਂ ਨੁਕਸਾਨੀਆਂ ਗਈਆਂ, ਹੜ੍ਹ ਪ੍ਰਭਾਵਿਤ ਇਲਾਕੇ ਤੋਂ ਆ, ਟਰੈਕਟਰ ਉਸ ਪਾਸੋਂ ਲੈ ਕੇ ਪਹੁੰਚ ਜਾਂਦੇ ਆ। ਆਪਣਾ ਨੁਕਸਾਨ ਭੁੱਲ ਕੇ ਵੀ ਇਹ ਦੂਜੇ ਪਾਸੇ ਆਣ ਕੇ ਸੇਵਾਵਾਂ ਕਰ ਰਹੇ ਆ। ਸ਼ੁਕਰਾਨਾ ਸਾਰਿਆਂ ਦਾ ਹੀ। ਇਹਨਾਂ ਵੀਰਾਂ ਦਾ ਧੰਨਵਾਦ ਆ ਜਿਹੜੇ ਟਰੈਕਟਰਾਂ ਤੇ ਬੈਠੇ ਆਪਣੀਆਂ ਸੇਵਾਵਾਂ ਨਿਭਾ ਰਹੇ ਆ। ਵੀਰ ਕੁਲਵਿੰਦਰ ਸਿੰਘ ਮਾਹਲ ਦਾ ਧੰਨਵਾਦ ਆ ਜਿਹੜੇ ਸਾਨੂੰ ਲੈ ਕੇ ਇਹਨਾਂ ਪਿੰਡਾਂ ਦੇ ਵਿੱਚ ਆ ਜਾਂਦੇ ਆ। ਸਰਦਾਰ ਗੁਰਦੇਵ ਸਿੰਘ ਵਰਗੇ ਵੀਰਾਂ ਦਾ, ਸਮੂਹ ਸੰਗਤ ਦਾ, ਉਹਨਾਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਆ ਜਿਹੜੇ ਜਿਹੜੇ ਤੁਸੀਂ ਸਾਡੇ ਸਹਿਯੋਗੀ ਹੋ। ਇਹ ਕਾਰਜ ਤੁਹਾਡੇ ਸਹਿਯੋਗ ਨਾਲ ਚੱਲਦੇ ਆ। ਸਹਿਯੋਗੀ ਬਣੇ ਰਹੋ ਤੁਸੀਂ ਅਕਾਲ ਚੈਨਲ ਦੇ, Akaal Aid ਦੇ। ਅਸੀਂ ਇਹ ਕਾਰਜ ਇਸੇ ਤਰ੍ਹਾਂ ਚੱਲਦੇ ਰੱਖਾਂਗੇ, ਜਾਰੀ ਰੱਖਾਂਗੇ।